ਮੈਂ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਉਹਨਾਂ ਨੂੰ ਵਧਾਈਆਂ ਦਿੰਦਾ ਤੇ ਸਮੂਹਤੀ ਅਗਜਟੇਵ ਨੂੰ ਜਿਹੜੇ ਵੀ ਉੱਤੇਦਾਰ ਚੁਣੇ ਆ ਅੱਜ ਕੌਮ ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਇਹਨਾਂ ਚੁਣੌਤੀਆਂ ਦਾ ਹੱਲ ਮਿਲ ਬੈਠ ਕੇ ਕੀਤਾ ਜਾ ਸਕਦਾ ਹੈ ਸਰਦਾਰ ਹਰਜਿੰਦਰ ਸਿੰਘ ਵੀ ਧਾਮੀ ਗੁਰੂ ਘਰ ਪ੍ਰਤੀ ਬਹੁਤ ਹੀ ਇਮਾਨਦਾਰੀ ਦੇ ਨਾਲ ਪਿਛਲੇ 4 ਟਰਮਾਂ ਤੋਂ ਅੱਜ ਦੀ 5ਵੀਂ ਵਾਰੀ ਆਈ ਮਹਾਰਾਜ ਉਹਨਾਂ ਨੇ ਚੜ੍ਹਦੀ ਕਲਾ ਚ ਰੱਖਣਾ ਇਹ ਗੁਰੂ ਅਕੀਰਦਾਸ ਜੀ ਮੈਂ ਵਧਾਈਆਂ ਦਿੰਦਾ ਦੇਖਿਆ ਜਾਵੇ ਕਿ ਕੌਮ ਦੇ ਕਾਰਜ ਕਰਦੇ ਕੀ ਆ ਜਿਹੜੇ ਉਹਨਾਂ ਨਾਲੋਂ ਵੱਧ ਮੈਂਬਰਾਂ ਨੂੰ ਸਪੋਰਟ ਕੀ ਹਾਂਜੀ ਉਹ ਦੇਖੋ ਉਹਨਾਂ ਦੀ ਇਮਾਨਦਾਰ ਸ਼ਬੇ ਕੰਮ ਪ੍ਰਤੀ ਲਗਨ ਪਰ ਗੁਰੂ ਪੰਥ ਨੂੰ ਜਿਹੜੀ ਸਮਰਪਿਤ ਭਾਵਨਾ ਇਸ ਕਰਕੇ ਅੱਜ ਜਿਹੜੇ ਮੈਂਬਰ ਸੀ ਉਹ ਵੱਧ ਆਏ ਆ ਤੇ ਬਾਕੀ ਇਸ ਵੇਲੇ ਲੋੜ ਆ ਕੌਮ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ ਆ ਉਹਦਾ ਆਪਾਂ ਡਟ ਕੇ ਸਾਹਮਣਾ ਕਰੀਏ ਕਿਉਂਕਿ ਲਗਾਤਾਰ ਜਿਹੜੇ ਹਮਲੇ ਆ ਪੰਥ ਤੇ ਪੰਜਾਬ ਤੇ ਵੱਡੇ ਹੋ ਰਹੇ ਆ ਉਹਦੇ ਲਈ ਸਾਰਿਆਂ ਦਾ ਸਿਰ ਜੋੜ ਕੇ ਬੈਣਾ ਔਰ ਜਿੰਨੇ ਅੱਜ ਇੱਥੇ ਮਤੇ ਪਾਸ ਕੀਤੇ ਗਏ ਆ ਉਹ ਵੀ ਪੰਥ ਤੇ ਪੰਜਾਬ ਦੀ ਅਗਵਾਈ ਕਰਦੇ ਆ ਸੱਚੇ ਪਾਤਸ਼ਾਹ ਕਿਰਪਾ ਕਰਨ ਅਸੀਂ ਮਿਲ ਜੁਲ ਕੇ ਪੰਛ ਦੇ ਪੰਜਾਬ ਦੀ ਵਰਤਵਾਰਤ ਸੇਵਾ ਕਰੀ ਕਿ ਵਾਹ ਲੱਗਦਾ ਕਿ ਆਉਣ ਵਾਲੇ ਦਿਨਾਂ ਵਿੱਚ ਇੱਕ ਪਲੇਟ ਫਰ ਇਕੱਠੇ ਹੋਸ ਸਕਦੀ ਵੀ ਜਿੱਦਵੰਦੀ ਜਿਹੜੀ ਆ ਟੁੱਟੀਆਂ ਹੋਈ ਜਾਣੇ ਨਹੀਂ ਕੋਈ ਨਹੀਂ ਟੁੱਟਾ ਆ ਸਾਰੇ ਇਕੱਠੇ ਆ ਮੈਨੂੰ ਦੱਸੋ ਕਿਹੜਾ ਟੁੱਟਾ ਆ ਕੋਈ ਨਹੀਂ ਟੁੱਟਾ ਆ